ਗੁਰਦੁਆਰੇ ਆਇਓ ਇਹ ਆਣਾ ਵਿਅਰਥ ਨਹੀਂ ਜਾਏਗਾ ਇੱਕ ਤਿਲ ਨਹੀਂ ਬੰਨੇ ਘਾਲੇ ਨਹੀਂ ਕਥਾ ਸਮਝੇ ਚਾਹੀ ਨਹੀਂ ਕੀਰਤਨ ਸਮਝੇ ਚਾਇਆ ਵਿਅਰਥ ਨਹੀਂ ਜਾਏਗਾ ਇਹ ਵੀ ਮੈਂ ਅਰਜ਼ ਕਰਦੇ ਹਾਂ ਪਤ ਤਪਾਵਨ ਹਰ ਬਿਰਦ ਸਦਾ ਇੱਕ ਤਿਲ ਨਹੀਂ ਭੰਨੇ ਘਾਲੇ ਪਰੋਸਾ ਨਾ ਟੁੱਟਣ ਦੇਣਾ ਕਈ ਵਾਰ ਕੁਝ ਪ੍ਰਾਪਤ ਵੀ ਹੋ ਜਾਂਦਾ ਤੇ ਪਤਾ ਨਹੀਂ ਹੁੰਦਾ ਪਰ ਹੋ ਜਾਂਦਾ ਇੱਕ 마ਸੂਮ ਬੱਚੇ ਨੂੰ ਜੇ ਹੀਰਾ ਦੇ ਵੀ ਦਿੱਤਾ ਉਹਨੂੰ ਸਮਝਤੇ ਨਹੀਂ ਪਰ ਹੀਰਾ ਮਿਲਤੇ ਗਿਆ ਕਈ ਵਾਰ ਅਚੰਚਿਤ ਜੋ ਸਾਡੀ ਝੋਰੀ ਚ ਗੁਰੂ ਦਰਬਾਰ ਦੇ ਚ ਪੈ ਜਾਂਦਾ ਉਸ ਦਾ ਬੋਧ ਨਹੀਂ ਆਉਂਦਾ ਪਤਾ ਨਹੀਂ ਆਉਂਦਾ ਜਿਸ ਦਿਨ ਬੋਧ ਜਾਗਦਾ ਹੈ ਹਿਰਦਾ ਧੰਨਵਾਦ ਨਾਲ ਭਰ ਜਾਂਦਾ ਹੈ हे ਦਾਤਾ ਸਾਡੀ ਇਤਨੀ ਸਮਰੱਥਾ ਵੀ ਨਹੀਂ ਸੀ ਤੂੰ ਇਹ ਦੇ ਦਿੱਤਾ ਸੀ ਆਪਣੀ ਤੇ ਇਤਨੀ ਤੋਫੀਕ ਵੀ ਨਹੀਂ ਸੀ ਤੂੰ ਇਹ ਦੇ ਦਿੱਤਾ ਸੀ ਆਪਣਾ ਤੇ ਇਤਨਾ ਭਾਂਡਾ ਵੀ ਨਹੀਂ ਸੀ ਤੂੰ ਇਤਨਾ ਭਰ ਦਿੱਤਾ ਸੀ ਕਿ ਉਸ ਦਿਨ ਸਮਝ ਆ ਜਾਂਦੀ ਏ ਜਿਹਦੇ ਨੱਖਾਂ ਖੁੱਲ੍ਹਦੇ ਆ ਨੇ ਫਿਰ ਉਸ ਦੇਨ ਦਾ ਪਤਾ ਚੱਲਦਾ ਹੈ ਵਿਅਰਥ ਨਹੀਂ ਜਾਂਦਾ